ਖੜ ਇੱਕ ਮਿੰਟ। ਕੌਣ ਹੈ? ਖੜੋ ਖੜੋ। ਕੌਣ ਹੈ ਜੀ? ਉਰੇ ਆਓ।
ਅੰਦਰ ਬਾਗ ਜਾ ਭਾਈ।
ਕੌਣ ਆ ਉਹ? ਕੌਣ ਆ ਗਿਆ ਓਏ?
ਉਹ ਸੂ ਸੂਈ ਵਾਲੀ।
ਓਏ ਸੂਈਆਂ
ਹੈ?
ਸੂਈ ਆ, ਸੂਈ ਆ।
ਸਾਈਆਂ ਵਾਲੀ ਐ।
ਫਿਰ ਆਪਣੇ ਘਰੇ ਅੰਦਰ ਕੀ ਕਰਦੀ ਹੈ ਇਹ?
ਹਾਂ, ਸੂਈ ਦੇ ਕੇ ਆਉਂਦੀ ਆ ਤੈਨੂੰ, ਤੇਰੇ ਘਰ ਵਾਲੇ ਨੇ ਸੂਈ ਮੰਗੀ ਤੇ ਉਹਨੂੰ ਸੂਈ ਦੇ ਕੇ ਆਉਂਦੀ ਆ।
ਤੁਸੀਂ ਕਿੱਧਰ ਗਏ ਸੀ ਸਵੇਰ ਦੇ?
ਮੈਂ ਤਾਂ ਖੇਤ ਬੈਠਾ ਸੀ, ਇਹ ਚੀਕ ਚਿੰਘੜਾ ਦਾ ਬਲੀ ਪਈ ਜਾਂਦੀ, ਕੀ ਹੋ ਗਿਆ ਤੈਨੂੰ?
ਇਹਨਾਂ ਨੇ ਪੰਡਤ ਕੁੱਟਤਾ।
ਮੇਰੇ ਸਾਲਿਓ, ਤੁਹਾਡਾ ਬੇੜਾ ਗਰਕ ਹੋ ਜੇ ਤੁਹਾਡਾ। ਹੈਂ ਜੋ ਤੇ ਕਿੱਥੇ ਦਿਓਗੇ ਤੁਸੀਂ ਪਾਪ ਭੈਣ ਦੇ ਰਹੇ, ਕਿਵੇਂ ਤਾਰੋਗੇ ਪਾਪ ਤੁਸੀਂ? ਪੰਡਤਾਂ ਨੂੰ ਲੋਕ ਪੂਜਦੇ ਨੇ। ਹੈਂ,
ਮੜੀਆਂ ਨੂੰ ਪੂਜਦੇ ਪਏ ਨੇ।
ਹੁਣ ਕਿੱਥੇ ਗਏ ਨੇ ਦੋਏ ਜੀ? ਤਾਂ ਇੱਧਰ ਤੁਰੇ ਜਾਂਦੇ ਸੀ।
ਮੜੀਆਂ 'ਚ ਮੱਥਾ ਟੇਕਣ।
ਘਰੇ ਆਏ ਭੈਣ ਦਾ ਰੱਬ ਦਾ ਰੂਪ ਬਾਹਮਣ ਨੂੰ ਕੁੱਟ ਕੇ ਹੁਣ ਭੈਣ ਦਾ ਮੜੀਆਂ ਦੇ ਮੱਥਾ ਟੇਕਦੇ ਫਿਰਦੇ ਨੇ। ਹੈਂ,
ਤੁਹਾਡਾ ਭਰਾ ਤੇ ਭਰਜਾਈ ਆ।
ਕਿੱਥੇ ਲੇਖਾ ਦੇਣਗੇ ਕੰਜਰ ਦੇ, ਕਿੱਥੇ ਲੇਖਾ ਦੇਣਗੇ ਇਹ? ਮੇਰੀ ਦਾਦੀ ਕਹਿੰਦੀ ਹੁੰਦੀ, ਕਹਿੰਦੀ ਜੇ ਬਿੱਲੀ ਮਾਰਦੇ ਸੱਤ ਜਨਮ ਪਾਪ ਨਹੀਂ ਉਤਰਦਾ, ਜੇ ਬਾਹਮਣ ਨੂੰ ਕੁਛ ਕਹਿੰਦੇ ਦਸ ਜਨਮ ਪਾਪ ਨਹੀਂ ਉਤਰਦਾ ਹੈਗਾ। ਬਾਹਮਣ ਕਹਿੰਦੇ ਧਰਮਰਾਜ ਦੀ ਗੋਦੀ 'ਚ ਬਹਿੰਦਾ ਹੁੰਦਾ ਜਾ ਕੇ।
ਅੱਛਾ ਜੀ।
ਹਾਂ, ਸਾਰੇ ਲੇਖ ਧਰਮਰਾਜ ਬਾਹਮਣ ਤੋਂ ਪੁੱਛ ਕੇ ਲਿਖਦਾ। ਜੇ ਬਾਹਮਣ ਨੇ ਕੋਈ ਪੁੱਠਾ ਸਿੱਧਾ ਲੇਖ ਧਰਮਰਾਜ ਤੋਂ ਲਿਖਿਆ ਤਾਂ ਨਾ, ਇਹਨਾਂ ਨੂੰ ਉਹਦਾ ਬਹੁਤ ਬੁਰਾ ਹਾਲਤ ਕਰੂ ਧਰਮਰਾਜ ਇਹਨਾਂ ਦੀ।
ਉਹ ਤਾਂ ਸਮਾਨ ਵੀ ਇੱਥੇ ਛੱਡ ਗਿਆ ਆਪਦਾ। ਪਹੀ ਤੇ ਭੱਜਦਾ ਦੇਖਣਾ ਸੀ ਕਿੱਦਾਂ ਭੱਜ ਰਿਹਾ ਹੈ।
ਚੋਦੇ ਕਿੱਥੇ ਝੂਠ ਬੋਲ ਕੇ ਬਾਹਮਣ ਨੂੰ ਬੁਲਾ ਕੇ ਲੈ ਕੇ ਅਸੀਂ ਹਵਨ ਕਰਾਉਣਾ ਘਰੇ। ਹੈਂ,
ਮੈਨੂੰ ਤਾਂ ਸਮਝ ਨਹੀਂ ਆਉਂਦੀ।
ਆਪਾਂ ਬੋਲਾ ਜਾ ਕਿੱਧਰ ਗਿਆ ਨੀ?
ਪਤਾ ਨਹੀਂ ਬੋਲਾ ਕਿੱਧਰ ਗਿਆ। ਤੁਸੀਂ ਆ ਚਾਹ ਪੀ ਲਓ।
ਓਏ ਤੂੰ ਆ ਤੰਗ ਤੰਗ ਦੇ ਕੱਪੜੇ ਨਾ ਪਾਇਆ ਕਰ, ਬੋਲਾ ਜਾ ਭੈਣ ਦਾ ਯਾਰ ਭੜਕ ਜਾਂਦਾ ਤੈਨੂੰ ਦੇਖ ਕੇ ਉਹ।
ਤੁਸੀਂ ਨਾ ਐਵੇਂ ਨਾ ਕਿਹਾ ਕਰੋ, ਚਾਹ ਪੀ ਲਓ ਤੁਸੀਂ।
ਹੈਂ, ਬਾਟਾ ਵੀ ਹੈਗਾ ਨਹੀਂ?
ਬਾਟੇ 'ਚ ਪੀਣੀ ਹੈ?
ਮੈਂ ਤਾਂ ਕੌਲੇ 'ਚ ਪਾ ਕੇ ਪੀਣਾ ਹੁੰਦਾ। ਆਪਾਂ ਇਹਦਾ ਪੀੜਾ ਜਿਹਾ ਸਮਾਨ ਤਾਂ ਮੈਨੂੰ ਵਧੀਆ ਨੀ ਲੱਗਦਾ ਭੈਣ ਦਾ। ਮੈਂ ਤਾਂ ਖੁੱਲੇ ਸਮਾਨ ਪੀ ਕੇ ਬੜਾ ਖੁਸ਼ ਹਾਂ।
ਤੁਸੀਂ ਨਾ ਸੁਧਰ ਜਾਓ।
ਹਾਏ ਹਾਏ ਹਾਏ,
ਬਾਹਰ ਚੱਲ ਕੇ ਪੀ ਲਓ ਨਾ।
ਓਏ ਕਿੱਥੇ ਭੈਣ ਦੇ ਖਸਮ ਫੇਰ ਮੱਥੇ ਲੱਗਣਗੇ ਮੇਰੇ।
ਹੁਣ ਉਹ ਮੜੀਆਂ 'ਚ ਗਏ ਹੋਏ ਨੇ, ਆਪਾਂ ਆਰਾਮ ਨਾਲ ਅੰਦਰ ਬੈਠ ਕੇ ਨਾਲੇ ਰਸ ਖਾਂਦੇ ਆ। ਆਜੋ।
ਮੇਰੀ ਗੱਲ ਸੁਣ, ਆ ਹੋਰ ਪਾ ਲੈ ਕੰਜਰ ਦੀ, ਇਹ ਕਿਉਂ ਤੂੰ ਉਹਦੀਆਂ ਪਾਇਆ ਭਾਵਨਾ ਭੜਕਾਉਣੀਆਂ ਦੀਆਂ, ਫੇਰ ਕਹਿੰਦੇ ਮੇਰੇ ਅੱਗੇ ਪਿੱਛੇ ਫਿਰਦਾ ਹੈ। ਸਿੱਧਰੇ ਪੁੱਧਰੇ ਖੁੱਲੇ ਜੀ ਸੁੱਥਣਾ ਪਾ ਲਿਆ ਕਰ, ਸਿੱਧਰੇ ਸਿੱਧਰੇ ਪੁੱਧਰੇ ਆ ਪੈਂਟਾਂ ਜੀਆਂ ਨਾ ਪਾਇਆ ਕਰ, ਤੰਬੀਆਂ ਜੀਆਂ।
ਮੈਂ ਉਹਦੇ ਲਈ ਨਹੀਂ ਪਾਉਂਦੀ। ਮੈਨੂੰ ਆਦਤ ਹੈ, ਤੁਸੀਂ ਨਾ ਲੋਕਾਂ ਪਿੱਛੇ ਲੱਗਦੇ ਹੋ।
ਓਏ ਚੀਕਾਂ ਪੈ ਜਾਣਗੀਆਂ ਤੇਰੇ ਮੇਰੇ ਸਾਲੇ ਦੀਏ, ਫਿਰ ਪਾਊਡਰ ਭੁਗਦੀ ਫਿਰੇਂਗੀ।
ਕੁਛ ਨਹੀਂ ਪੈਂਦਾ।
ਹਵਾ ਹੀ ਨੀ ਲੱਗਦੀ, ਵਾਸਤਾ ਨਹੀਂ ਲੱਗਦੀ ਲੱਤਾਂ ਨੂੰ ਇਹਦੇ ਨਾਲ।
ਛੜਿਆਂ ਦੇ ਬਾਗ ਗੇੜਾ ਦੇਗੀ ਝਾਂਜਰਾਂ।
ਲਾਈਟ ਨਹੀਂ ਓਏ।
ਹਾਂ, ਆ ਜਾ ਆਵਾ ਆਗੂਆ।
ਲਾਈਟ ਨਹੀਂ ਹੈਗੀ।
ਬਾਜਾ ਦੱਸਦਾ ਹਲੇ ਤਾਂ ਆਈ ਨਹੀਂ ਲਾਈਟ।
ਚੱਲ ਚੱਲ ਜਿਹਦਾ ਕਰੀ ਜਾਂਦਾ ਇਹ ਮੇਰੇ ਪੁੱਤ ਦਾ।
ਆ ਗਈ ਹੋਣੀ ਫਿਰ, ਪਾਇਆ ਦਾ ਬੱਲ ਭਜਾੜੀ ਲਾਇਆ ਹੋਇਆ। ਬਾਜਾ ਆ ਕੀ ਬਣਿਆ ਹੈ?
ਹੈਂ ਕਦਾ ਓਏ?
ਪੰਡਤ ਜੀ ਦਾ
ਅੱਛਾ,
ਟਲ ਗਿਆ ਖਤਰਾ ਕਿ ਨਾ ਹੈ?
ਆਨੂੰ ਟਲਿਆ ਭੈਣ ਦੇ ਖਸਮਾਂ ਨੇ ਪਾਪ ਕਰਤਾ ਇਹਨਾਂ ਨੇ। ਹੈਂ, ਆ ਜੱਸੇ ਹੋਰਾਂ ਨੇ ਕੋ ਕੁੜੀ ਚੋ ਦਾ ਬੌਲਾ ਜਿਹਾ ਲਾ ਰੱਖਿਆ ਨਾ ਨਾਲ, ਪੰਡਤ ਕੁੱਟਿਆ ਵਿਚਾਰਾ ਘਰੇ ਬੁਲਾ ਕੇ।
ਕਿਹੜੇ ਨੇ? ਹਾਂ, ਸੌਖਾ।
ਹੋਰ ਉਹ ਭੈਣ ਦਾ ਖਸਮ ਉਹਦੇ ਕਿਹਨੂੰ ਕਹਿੰਦੇ ਉਹ ਕਰਾਵਾਂਗੇ, ਹਵਨ ਕਰਾਵਾਂਗੇ ਅਸੀਂ, ਅੰਦਰ ਬੁਲਾ ਕੇ ਹੋਰ ਹੋਮਣ ਕਰਤਾ ਮੇਰੇ ਸਾਲੇ ਦਾ।
ਹਾਂ, ਬੌਲਾ ਬਾ ਬਾਲਾ ਬੈਬਦੀ ਆ ਭਾਲ ਦਾ ਸੋਡਿਆਂ ਦਾ ਕਰਤੀ ਜਾਇ ਜਾਂਦੀ ਪੰਡਤ ਦੀ ਬਈ।
ਹੈਂ, ਆ ਮਾਰ ਮਾਰ ਕੇ ਮੇਰੇ ਸਲਕਣੀ ਦਾ ਧੌਣਾ ਹਲਿਆਤੀਆਂ ਉਹਦੀਆਂ। ਕਹਿੰਦੇ
ਊਈਂ ਤਾਰੀ ਭਾ ਲੱਤ ਬਾਂਹ ਤੋੜਦੀ ਭਾਗੂਆ ਇਹਦਾ।
ਪਤਾ ਨਹੀਂ ਮੇਰੇ ਲਈ ਦੱਸਦੀ ਸੀ, ਕਹਿੰਦੀ ਪਹੀ ਵੀ ਦੀ ਭੱਜਾ ਜਾਂਦਾ ਸੀ, ਕਹਿੰਦੀ ਬਾਹਮਣ ਦਾ ਕਹਿੰਦੀ।
ਹਾਂ, ਅੱਛਾ ਤਾਂ ਭਾਂ ਦਾ ਬਈ ਬਹੁਤ ਪਾਪ ਹੈ। ਜਿਹੇ ਜੀ ਗਊ ਮਾਰਤੀ, ਜਿਹੇ ਜਿਹਾ ਪੰਡਤ ਮਾਰਤਾ ਹੋ ਹੈ
ਓਏ ਸਜਾ ਜਮਾ ਸਹੀ ਗੱਲ, ਆਹੀ ਗੱਲ ਮੈਂ ਤੇਰੀ ਭਰਜਾਈ ਨੂੰ ਦੱਸ ਕੇ ਆਇਆ ਘਰੇ। ਹੈਂ, ਮੈਂ ਕਿਹਾ ਪੰਡਤ ਤਾਂ ਧਰਮਰਾਜ ਦੀ ਗੋਦੀ 'ਚ ਬਹਿ ਕੇ ਲੇਖ ਲਿਖਾਉਂਦਾ ਲੋਕਾਂ ਦੇ।
ਹੈ ਹਾਂ ਹਾਂ,
ਹੈਂ, ਇਹਨਾਂ ਨੇ ਭੈਣ ਦੇ ਖਸਮਾਂ ਨੇ ਪੰਡਤ ਤੇ ਕੁੱਟਤਾ, ਕਿੱਥੋਂ ਭਲਾ ਹੋ ਜੂ ਇਹਨਾਂ ਦਾ?
ਆਊ ਪਛਾੜੀ ਆਊ ਹੁਣ।
ਹੈਂ,
ਪੁੱਠੇ ਦਿਨ ਚੱਲ ਪਏ, ਪੁੱਠੇ ਦਿਨ ਚੱਲ ਪਏ ਤੁਹਾਡੇ ਵਾਲੇ, ਤੈਨੂੰ ਦੱਸਾਂ ਮੈਂ।
ਇਹ ਚੋਦੇ ਭਾਲਦੇ ਨੇ ਗਾਂ ਫਿਰ ਜਵਾਕ।
ਹਾਂ ਹਾਂ, ਹੁਣ ਜਵਾਬ ਪਾ ਦੇ, ਪੁੱਠੇ ਦਿਨ ਚੱਲ ਪਏ ਭਾਗੂਆ।
ਮੇਰੀ ਗੱਲ ਸੁਣ, ਆਪਾਂ ਪੰਡਤ ਕੋਲੇ ਚੱਲ ਕੇ ਆਉਣਾ, ਭੁੱਲ ਬਖਸ਼ਾ ਕੇ ਆਉਣੇ ਆਪਾਂ।
ਚਾ ਚਾ
ਭੈਣ ਦਾ ਖਸਮ ਆਪਾਂ ਨੂੰ ਨਹੀਂ ਸਰਦਾ ਬਾਹਮਣ ਪੈਣਾ।
ਨਾ ਨਾਲੇ ਕਰਨੀ ਵਾਲੇ ਨੇ ਹੈ
ਹੈਂ, ਇਹਦਾ ਪਿਓ ਐਡਾ ਕਰਨੀ ਵਾਲਾ ਦੀ ਰੇਖ 'ਚ ਮੇਖ ਮਾਰਦਾ ਸੀ ਉਹਦੀ।
ਮਾਰਦਾ ਸੀ।
ਹੈਂ, ਜਿਹੜੀ ਗੱਲ ਕਹੀਤੀ ਭੈਣ ਦੀ ਐ ਨਹੀਂ ਪਰ ਸਮਾਂ ਟਪਾਉਣ ਦੀ ਗੱਲ, ਐਡੀ ਐਡੀ ਜਾਂਚ ਦੀ ਇਹਨੂੰ ਪੱਤਰੀ ਦੇਖਣ ਦੀ।
ਹਾਂ, ਬਾਪੂ ਦਾ ਤਾਂ ਬਾਪੂ ਦਾ ਤਾਂ ਪਹੁੰਚੀ ਹੋਈ ਚੀਜ਼ ਦੀ ਮੈਂ ਮੰਨਦਾ ਭਾਗੋ, ਬਾਪੂ ਪਹੁੰਚੀ ਹੋਈ ਚੀਜ਼ ਦੀ ਮੰਨਦਾ ਵਾ।
ਹੈਂ, ਫਿਰ ਜੇ ਬਾਪੂ ਪਹੁੰਚਿਆ ਇਹਦੀ ਕੰਜ ਦਾ, ਇਹ ਵੀ ਪਹੁੰਚਿਆ ਹੋਇਆ ਮਾੜਾ ਮੋਟਾ ਦਾ, ਇਹਨੂੰ ਵੀ ਜਾਣਕਾਰੀ ਹੈਗੀ।
ਹਾਂ,
ਐਵੇਂ ਤਾਂ ਨਹੀਂ ਯਾਰ ਲੋਕ ਕਾਰਾਂ ਲੈ ਲੈ ਘਰੇ ਤੱਕ ਆਉਂਦੇ ਯਾਰ। ਆਓ ਭੈਣ ਦਾ ਬੰਗਲਾ ਬਣਾਦਾ ਬਾਹਮਣ ਦਾ ਐਡਾ ਵੱਡਾ। ਹੈਂ,
ਚੱਲਦੇ ਆਪਾਂ ਜਾ ਆਉਣਾ। ਇਹਦਾ ਭਾਂ ਹੈ ਹੈ ਗੱਲ ਤਾਂ ਇਹ ਚ ਬਹੁਤ ਹੈ, ਗੱਲ ਗੱਲ ਤਾਂ ਹੈ ਬਹੁਤ ਹੈ।
ਕੋਈ ਗੱਲ ਤਾਂ ਹੈਗੀ ਐ। ਫੇਰ ਭੈਣ ਦਾ ਜਨਾਨੀ ਨੂੰ ਤੀਵੀਂ ਨੂੰ ਬਸ ਚ ਕਰਨਾ ਇਹਦੇ ਕੋਲੇ ਮੰਤਰ ਬਸ ਹੀ ਕਰਨ ਕਹਿੰਦੇ ਨੇ ਉਹ।
ਬਸੀ ਕਰਨਾ।
ਭੈਣ ਦਾ ਦੂਰ ਦੂਰ ਤੱਕ ਪੋਸਟਰ ਲੱਗੇ ਪਏ ਨੇ ਤੇ ਭੈਣ ਦੇ ਵਰਕਣੇ ਲੱਗੇ।
ਹਾਂ ਹਾਂ, ਮੈਂ ਤੈਨੂੰ ਦੱਸਦਾ, ਗਿੰਦਰੋ ਇਹਦਾ ਪਿਓ ਹੁੰਦਾ ਸੀ ਜਦੋਂ ਬਸੀ ਕਰਨੇ ਕਰਿਆ ਤੀ ਉਹ ਤੇ ਇਹਦੇ ਵਾਲੇ ਪਿਓ ਨੇ ਨੁਕਤਾ ਦੱਸਿਆ ਸੀ ਮੈਨੂੰ।
ਹੂੰ,
ਹੈ।
ਦੇਖ ਲੈ ਫਿਰ ਮਰਨੀ ਮਰ ਗਈ, ਹਿੱਲੀ ਨਹੀਂ ਹੈਗੀ।
ਹਾ, ਉਹ ਵਿਚਾਰੀ ਦਾ ਬਿਮਾਰ ਹੋ ਗਈ, ਮਰ ਗਈ, ਚੱਲ ਬਸੀ ਹੈ।
ਹੈਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਖੇਤ ਖੂਤ ਕੰਮ ਕਰਾਂਗੇ ਬਾਅਦ ਚ, ਬਾਹਮਣ ਘਰੇ ਬੈਠਾ ਹੋਊ। ਹੁਣ ਏਦਾਂ ਚੱਲ ਤਾਂ ਭੁੱਲ ਬਛਾਣਿਆ, ਮਾਫੀ ਮੂਫੀ ਮੰਗਦੇ ਆ।
ਹੱਥ ਹੱਥ ਬੰਨ ਗਏ, ਉਹ ਕਰ ਨਮਸਕਾਰ ਕਰਿਆ ਆਉਂਦੇ ਆ ਹੈ।
ਹੈਂ, ਇਹਨਾਂ ਦਾ ਤਾਂ ਸਰਜੂ ਮੇਰੇ ਸਾਲੇ ਦਾ ਪੰਡਤ ਨੂੰ ਕੁੱਟ ਕੇ ਆਪਣਾ ਨਹੀਂ ਸਰਨਾ, ਆਪਣਾ ਨਿਰਵਾਹ ਨਹੀਂ ਹੋਣਾ।
ਨਾ ਨਾ, ਆਪਣਾ ਔਖਾ ਆਪਣਾ।
ਜਵਾਕ ਜੰਮੇ ਤਾਂ ਪੰਡਤ ਘਰੇ ਪੂਜਾ ਪਾਠ ਕਰਦਾ, ਵਿਆਹ ਸ਼ਾਦੀ ਹੋਵੇ ਤਾਂ ਪੰਡਤ ਜਿਹੜਾ ਕੁਛ ਇੱਧਰ ਤੋਂ ਇੱਧਰ ਨਹੀਂ ਹੁੰਦਾ।
ਹਾਂ
ਹੈਂ, ਮਰਗਤ ਹੋ ਜੇ ਤਾਂ ਪੰਡਤ ਮੂਹਰੇ।
ਨਾ,
ਜਦੋਂ ਤਿੰਨੇ ਕੰਮਾਂ 'ਚ ਬਾਹਮਣ ਮੂਹਰੇ ਰਹਿੰਦਾ, ਇਹਨਾਂ ਨੇ ਬਾਹਮਣ ਦੇ ਹੱਥ ਚੱਕਤਾ ਸਾਲੇ ਨੇ, ਕਿੱਥੋਂ ਭਲਾ ਹੋ ਜੂ?
ਕਹਿੰਦੇ ਤਾਂ ਹੈਗੇ ਨੇ, ਕਹਿੰਦੇ ਨਾ ਲੱਤ ਮਾਰਦਾ ਮੁੱਕੀ ਮਾਰਦਾ, ਰੱਬ ਨਾ ਲੱਤ ਮਾਰਦਾ, ਜਦੋਂ ਮਾਰਦਾ ਮੱਤ ਮਾਰਦੀ। ਮਾਰਤੀ ਮੱਤ ਤੁਹਾਡੇ ਵਾਲੀ ਦੀ ਹੋ ਹੈ।
ਕਾਣੂ ਭੈਣ ਦੇ ਖਸਮ ਦੇ ਤਿੰਨ ਤਿੰਨ ਮਹੀਨੇ ਕਪੈਨਾਂ ਦੇ ਫਿਰੀ ਜਾਂਦੇ ਨੇ, ਫੇਰ ਮੇਰੇ ਦਿਮਾਗ ਨੂੰ ਚੜ ਜਾਂਦਾ ਗਰਮੀ, ਭੈਣ ਦੇ ਖਸਮ ਉਤਰਦੀ ਹੈ ਨਹੀਂ, ਇਹੀ ਸਿਆਪੇ ਨੇ।
ਹਾਂ, ਇਹ ਇਹ ਭੈਣ ਦਾ ਯਾਰ ਇੱਕ ਬੌਲਾ ਰਲ ਰਿਹਾ ਨਾਲ ਹੈ ਹੋ
ਚੱਲ ਉਹ ਤਾਂ ਜਿਹੋ ਜਿਹਾ ਬੋਲਾ ਹੈਗਾ, ਇਹਦਾ ਸਿਆਣਾ ਕੰਜਰ ਦਾ, ਇਹਨੂੰ ਤਾਂ ਪਤਾ ਵੀ ਬਾਹਮਣਾਂ ਦਾ ਪੂਜਦੇ ਹੁੰਦੇ ਨੇ, ਪੰਡਤਾਂ ਦਾ ਪੈਰ ਧੋ ਧੋ ਪੀਂਦੇ ਹੁੰਦੇ ਨੇ।
ਕਿੱਥੇ ਸਿਆਣਾ ਦਿਮਾਗ ਦਾ ਭੈਣ ਦਾ ਜਨਾਨੀ ਨੇ ਚੱਕ ਰਖਿਆ ਭਾਗੂਆ, ਕਿਹੜਾ ਸਿਆਣਾ ਰਹਿ ਗਿਆ ਏ ਹੈ।
ਤੂੰ ਮੇਰੀ ਗੱਲ ਸੁਣ, ਇਹ ਆਪਾਂ ਕਰਾਂਗੇ ਬਾਅਦ ਚ, ਤੂੰ ਚੱਲ ਆ ਜਾ ਤੁਰ
ਆ ਅਬ ਰੱਖਦਾ ਮੈਂ ਅੰਦਰ ਕਈ ਨਾਲੇ ਜਿੰਦਾ ਲਾ ਲਾ ਮੜਾ ਖੜਾ।
ਲੰਘ ਚੱਲ। ਸਾਈਕਲ ਖੜਾ ਉਰੇ ਹੈਂ, ਐ ਸਾਈਕਲ ਵੀ ਚੱਲ ਕੰਜਰ ਦੇ ਭੁੱਲ ਬਖਸ਼ਾਉਣਿਆ ਬਾਹਮਣ ਤੋਂ, ਭੈਣ ਦੇ ਖਸਮਾ ਹੋਰੇ ਕੰਮ ਖਰਾਬ ਹੋ ਜੂ ਕੋਈ।
ਆਹੋ, ਨਾਲੇ ਮੈਂ ਜਾਂਦਾ ਜਾਂਦਾ ਚਰਨੋਂ ਦੇ ਘਰੇ ਵੀ ਜਾ ਆਊਂਗਾ, ਪਤਾ ਲੈ ਲੂੰਗਾ। ਮੈਂ ਤਾਂ ਜਾ ਹੀ ਨਹੀਂ ਗਿਆ ਭਾਗੂਆ, ਉਹ ਬਿਮਾਰ ਪਈਆ, ਤੈਨੂੰ ਦੱਸਿਆ ਤਾਂ ਹੈਗਾ ਵੀਹ ਵਾਰ ਹੈ।
ਉਹ ਤਾਂ ਆਈਓ ਨਹੀਂ ਮੁੜ ਕੇ ਭੈਣ ਦੇ ਖਸਮ ਦੀ। ਕਾਹਨੂੰ ਬਿਮਾਰ ਪਈ ਐ ਉਹਦੇ ਭੈਣ ਦਾ ਜਿਹਾ ਇੰਜਣ ਕਰਿਆ ਤੈਨੇ ਚਰਨੋਂ ਦਾ, ਮੁੜ ਕੇ ਅੱਜ ਆਉਂਦੀ ਐ।
ਉਹ ਐ ਦੀ ਮਰਾਗਾ ਤਾਂ ਹੋਰੇ ਗੱਲਾਂ ਲੱਗ ਗਿਆ। ਲਾ ਆਉਣਾ ਮੈਂ, ਤੂੰ ਚੱਲ ਕਰੀ ਆਵਾਂ।
ਘਰੇ ਕੀ ਟੰਡੀਆਂ ਨੇ ਹੈ, ਸਾਈਕਲ ਚੱਕ ਤੋਂ ਇੱਥੇ ਹੀ ਲੰਘ ਜਾਂਦੇ ਆ ਜਾ
ਹਾਂ ਹਾਂ, ਚੱਲ ਖੜ ਜਾ ਫਿਰ, ਮੈਂ ਜਿੰਦਾ ਜਾ ਲਾ ਦਾਂ।
ਮੁੜ ਇੱਥੇ ਜਿੰਦਾ ਲਾ ਦੇ। ਦੱਸ ਕੁਛ ਨਹੀਂ ਪੀਣਾ, ਤੂੰ ਆ ਜਾ, ਮਨ ਤਾਂ ਬੱਚੀ ਲੱਗੀ ਪਈ ਆ ਬੱਚੀ ਚੋਦ ਦੀ।
ਪਾਣੀ ਪੂਣੀ ਤਾਂ ਨਹੀਂ ਪੀਣਾ? ਆ ਗਿਆ ਆ ਗਿਆ, ਹਾਂ
ਹੈ ਕਦੇ ਬਾਹਮਣ ਨੂੰ ਹੀ ਨਾ ਭੈਣ ਦਾ ਲੇਖ ਪੁੱਠੇ ਲਿਖਿਆ ਦੇ।
ਆ ਗਿਆ ਆ ਗਿਆ, ਚੱਲ।
ਆ ਜਾ। ਇੱਥੇ ਕੀ ਹੁਣ ਮੱਕੀ ਆ ਦੱਸ ਯਾਰ, ਫਸਲ ਬਾੜੀ ਵੱਢ ਲਈ ਸਾਂਭਤਾ, ਉਰੇ ਗਠਿਆਂ 'ਚ ਫਿਰੀ ਜਾਣਾ ਸਾਰਾ ਦਿਨ।
ਉਹ ਬਸ ਮਾ ਖੇਤ ਚ ਜੀ ਲੱਗ ਜਾਂਦਾ, ਘਰੇ ਭਾਂ ਦਾ ਯਾਰ ਜੀ ਨਹੀਂ ਲੱਗਦਾ ਹੈ।
ਆਇਆ
ਹੁਣ ਦੱਸ ਕੀ ਕਰੀਏ, ਖੜ ਜਾ।
ਆਇਆ।
ਹਰੀ ਓਮ ਹਰੀ। ਹੇ ਪ੍ਰਭੂ, ਦੁਸ਼ਟ ਆਤਮਾ ਤੋਂ ਬਚਾਈ। ਹੇ ਪਰਮਾਤਮਾ, ਚਾਰ ਰੁਪਈਏ ਚਾਹੇ ਘੱਟ ਬਣ ਜਾਣ, ਕੋਈ ਮਾੜਾ ਬੰਦਾ ਨਾ ਟੱਕਰੇ ਬਸ, ਮਾੜੇ ਬੰਦੇ ਦਾ ਕੰਮ ਨਹੀਂ ਕਰਨਾ।
ਮਹਾਰਾਜ ਪੰਡਤ ਜੀ।
ਤੁਸੀਂ ਕੀ ਕਰਨਾ ਹੈ ਓਏ?